ਪੰਜਾਬ ਕਾਂਗਰਸ ਵਿਰੋਧੀ ਧਿਰ ਵਜੋਂ ਪੰਜਾਬ ਦੀ ਢਹਿ ਢੇਰੀ ਹੋ ਰਹੀ ਕਾਨੂੰਨ ਵਿਵਸਥਾ ਦੇ ਵਿਰੋਧ ਵਿੱਚ ਪੂਰੇ ਪੰਜਾਬ ਵਿੱਚ ਰੋਸ ਪ੍ਰਦਰਸ਼ਨ ਕਰ ਰਹੀ ਹੈ। ਇਸੇ ਤਹਿਤ ਅੱਜ ਸਰਦੂਲਗੜ੍ਹ ਕਾਂਗਰਸ ਲੀਡਰਸ਼ਿਪ ਨੇ ਡੀ ਐੱਸ ਪੀ ਦਫ਼ਤਰ ਮੂਹਰੇ ਧਰਨਾ ਲਗਾਇਆ। ਇਸ ਮੌਕੇ ਤੇ ਧਰਨੇ ਵਿੱਚ ਪਹੁੰਚੇ ਕਾਂਗਰਸ ਆਗੂ ਅਜੀਤ ਇੰਦਰ ਸਿੰਘ ਮੋਫਰ ਨੇ ਕੀ ਕਿਹਾ, ਜਾਣਦੇ ਹਾਂ ਇਸ ਰਿਪੋਰਟ ਵਿੱਚ।
Congress party ਜਿੰਦਾਬਾਦ, Congress party ਜਿੰਦਾਬਾਦ, Congress party ਜਿੰਦਾਬਾਦ, Congress party ਜਿੰਦਾਬਾਦ, Congress party। ਉਹ ਹਰੇਕ ਹੀ ਲੀਡਰ ਬਣਿਆ ਫਿਰਦਾ ਹੈ, ਨਾ ਕੋਈ ਕੰਮ ਹੋਣ ਦਿੰਦਾ ਹੈ। ਹਜ਼ਾਰਾਂ ਕਰੋੜ ਰੁਪਈਆ ਕਰਜ਼ਾ ਲੈ ਕੇ ਤਨਖਾਹਾਂ ਦੇ ਰਹੇ ਹੈ। ਆਇਆ ਮੇਰਾ ਖਿਆਲ ਹੈ ਕੰਮ ਤਾਂ ਇਹਨਾਂ ਦਾ ਹੁਣ ਹੋ ਗਿਆ, ਕਿਉਂਕਿ ਕੇਜਰੀਵਾਲ ਵੀ ਡਰਦਾ ਪਹਿਲਾਂ ਹੀ ਅਸਤੀਫਾ ਦੇ ਗਿਆ। ਉਹਨੂੰ ਪਤਾ ਹੈ ਐਡਾ ਵੱਡਾ ਘਪਲਾ ਹੋਇਆ ਹਜ਼ਾਰਾਂ ਕਰੋੜ ਰੁਪਏ ਦਾ। ਪੰਜਾਬ ਸਰਕਾਰ ਦੇ ਵਿੱਚ ਵੀ ਓਨਾ ਹੀ ਘਪਲਾ ਇਹਨਾਂ ਨੇ ਕੀਤਾ ਐਕਸਾਈਜ਼ ਮਹਿਕਮੇ 'ਚ, ਇਹਨਾਂ ਦੀ ਵੀ ਵਾਰੀ ਆਉਣ ਵਾਲੀ ਹੈ। ਔਰ ਭਗਵੰਤ ਮਾਨ ਦਾ ਇਸ ਵੇਲੇ ਜਿਹੜਾ ਹਾਲ ਆ ਉਹ ਤਾਂ ਤੁਸੀਂ ਦੇਖ ਹੀ ਰਹੇ ਹੋ। ਸਵੈ ਇੱਕ ਥੋੜ੍ਹਾ ਜਿਹਾ ਉਹਦੇ 'ਚ ਇੰਨੀ ਗੱਲ ਜ਼ਰੂਰ ਹੈ ਕਿ ਦਾਰੂ ਪੀ ਕੇ ਬੋਲਦਾ ਬਹੁਤ ਹੈ ਉਹ, ਉਹਦਾ ਇਹ ਨਹੀਂ ਪਤਾ ਲੱਗਦਾ ਕਿਹੜੇ ਪਾਸੇ ਉਹਦੀ ਸੂਈ ਚੱਲ ਪਏ, ਔਰ ਇਹ ਨਹੀਂ ਪਤਾ ਪੰਜਾਬ ਦੇ ਹਾਲਾਤ, ਪੰਜਾਬ ਦੀ ਗੱਲਬਾਤ ਕਿਵੇਂ ਕਰਨੀ ਹੈ। ਦੇਖੋ ਜੀ, ਅੱਜ ਜਿਹੜਾ ਧਰਨਾ ਸਾਨੂੰ ਪਾਰਟੀ ਹਾਈ ਕਮਾਂਡ ਵੱਲੋਂ ਸੁਨੇਹਾ ਆਇਆ ਸੀ ਵੀ ਪੰਜਾਬ ਦੇ ਹਾਲਾਤ ਹਿੰਦੁਸਤਾਨ 'ਚ ਸਭ ਤੋਂ ਮਾੜੇ ਹੋ ਗਏ, ਇਹ ਸੂਬਾ ਬਿਲਕੁਲ ਹੀ ਖਤਮ ਹੋਣ ਦੇ ਕਿਨਾਰੇ ਹੈ, ਕੋਈ ਬੰਦਾ ਸੇਫ ਨਹੀਂ। ਇੱਥੇ ਇੰਨਾ ਬੁਰਾ ਹਾਲ ਹੈ ਲਾਅ ਐਂਡ ਆਰਡਰ ਦਾ ਵੀ ਇੱਥੇ ਨਾ ਪੁਲਿਸ ਨੂੰ ਪਤਾ ਕੀ ਹੋ ਰਿਹਾ, ਨਾ ਸਰਕਾਰ ਨੂੰ ਪਤਾ, ਨਾ ਹੋਮ ਮਿਨਿਸਟਰ ਭਗਵੰਤ ਮਾਨ ਨੂੰ ਪਤਾ। ਹਰ ਬੰਦਾ ਇੱਕ ਦੂਜੇ ਨੂੰ ਘੜੀਸੀ ਫਿਰਦਾ। ਸੋ ਅਸੀਂ ਡੀ ਐੱਸ ਪੀ ਆਫਿਸ ਮੂਹਰੇ ਧਰਨਾ ਲਾਇਆ। ਸਰਕਾਰ ਨੂੰ ਵਾਰਨਿੰਗ ਹੈ ਕਿ ਇਹ ਨਾ ਹੋਵੇ ਲੋਕ ਖੜ੍ਹੇ ਹੋ ਜਾਣ, ਕੰਟਰੋਲ ਕਰ ਲਓ। ਕੋਈ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਬਚੀ, ਕਤਲੋ ਗਾਰਦ ਹੋ ਰਹੀ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਨਸ਼ੇ ਦਾ ਰਾਜ ਹੋ ਰਿਹਾ ਹੈ ਔਰ ਮਹਿੰਗਾਈ ਵੱਧ ਰਹੀ ਹੈ, ਕਰਪਸ਼ਨ ਵੱਧ ਰਹੀ ਹੈ। ਇਹਨਾਂ ਦੇ ਵਜ਼ੀਰਾਂ ਤੇ ਇਹਨਾਂ ਦੇ ਐਮ ਐਲ ਏ ਸਿੱਧੇ ਉਂਗਲਾਂ ਉੱਠ ਰਹੀਆਂ ਨੇ, ਕੰਟਰੋਲ ਕਰ ਲੈਣ। ਇਹ ਸਾਡਾ ਧਰਨਾ ਇਸ ਕਰਕੇ ਲੱਗਿਆ, ਨਹੀਂ ਇਸ ਤੋਂ ਬਾਅਦ ਵੱਡਾ ਐਕਸ਼ਨ ਹੋਊਗਾ। ਜੋ ਪਾਰਟੀ ਸਾਨੂੰ ਹੁਕਮ ਦੇਊ ਉਹਦੇ ਮੁਤਾਬਕ ਅਸੀਂ ਇਸ ਸੰਘਰਸ਼ ਦਾ ਪੂਰਨ ਤੌਰ ਤੇ ਦੱਬ ਕੇ ਹਮਾਇਤ ਵੀ ਕੀਤੀ ਹੈ ਔਰ ਜਿੰਨੀ ਲੋੜ ਪਈ ਵੱਧ ਤੋਂ ਵੱਧ ਲੋਕਾਂ ਨੂੰ ਇਕੱਠੇ ਕਰਕੇ ਅਸੀਂ ਦੁਬਾਰਾ ਜੋ ਵੀ ਐਕਸ਼ਨ ਲੈਣਾ ਪਿਆ ਪਾਰਟੀ ਨੇ ਕਰ ਲਵਾਂਗੇ।
ਅੱਜ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਬ ਡਿਵੀਜ਼ਨ ਲੈਵਲ ਤੇ ਡੀਐਸਪੀ ਦਫ਼ਤਰਾਂ ਦੇ ਅੱਗੇ ਕਾਂਗਰਸ ਪਾਰਟੀ ਵੱਲੋਂ ਧਰਨੇ ਦੀ ਕਾਲ ਹੈ।
ਜਿਹੜੀ ਇਹ ਮੌਜੂਦਾ ਭਗਵੰਤ ਮਾਨ ਸਰਕਾਰ ਹੈ, ਇਹ ਲਾਅ ਐਂਡ ਆਰਡਰ ਨੂੰ ਲੈ ਕੇ ਬਿਲਕੁਲ ਹਰ ਫਰੰਟ ਤੇ ਫੇਲ ਹੋ ਚੁੱਕੀ ਹੈ। ਜੋ ਅੱਜ ਪੰਜਾਬ ਦੇ ਹਾਲਾਤ ਹੈ, ਤੁਹਾਡੇ ਸਾਹਮਣੇ ਹੈ। ਗੈਂਗਸਟਰਵਾਦ, ਪੰਜਾਬ ਦੇ ਵਿੱਚ ਨਸ਼ਾ, ਪੰਜਾਬ ਦੇ ਵਿੱਚ ਲੁੱਟਾਂ ਖੋਹਾਂ, ਚੋਰੀਆਂ ਦੇ ਵਿੱਚ ਬਹੁਤ ਭਾਰੀ ਵਾਧਾ ਹੋਇਆ ਹੈ। ਇਹਨੂੰ ਵੇਖਦੇ ਹੋਏ ਸਰਕਾਰ ਨੂੰ ਜਗਾਉਣ ਵਾਸਤੇ ਧਰਨਾ ਲਾਇਆ ਗਿਆ ਹੈ। ਜੇ ਆਪਾਂ ਗੱਲ ਕਰੀਏ, ਜਿੰਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਜਿੰਨੇ ਮਰਡਰ ਹੋਏ, ਜਿੰਨਾ ਕ੍ਰਾਈਮ ਹੋਇਆ, ਮੇਰਾ ਖਿਆਲ ਓਨਾ ਸ਼ਾਇਦ ਅੱਤਵਾਦ ਵਿੱਚ ਵੀ ਨਹੀਂ ਹੋਇਆ। ਇਹ ਸਰਕਾਰ, ਮੈਂ ਮੰਨ ਲਈ ਗੱਲ, ਸਰਕਾਰ ਨੇ ਜਦੋਂ ਇਹ ਸਰਕਾਰ ਬਣਾਈ ਸੀ, ਉਹਨਾਂ ਨੇ ਵਾਅਦੇ ਕੀਤੇ ਸੀ, ਅਸੀਂ ਆਹ ਸਹੂਲਤਾਂ ਦੇਵਾਂਗੇ, ਆਹ ਦੇਵਾਂਗੇ। ਉਹਨਾਂ ਨੇ ਤੇਲ ਦੀਆਂ ਕੀਮਤਾਂ ਵਧਾਤੀਆਂ, ਉਹਨਾਂ ਨੇ ਰਾਸ਼ਨ ਕਾਰਡ ਕੱਟਤੇ, ਉਹਨਾਂ ਨੇ ਗਰੀਬਾਂ ਨਾਲ, ਚਲੋ ਉਹਨਾਂ ਦੀਆਂ ਹੋਰ ਸਹੂਲਤਾਂ ਬੰਦ ਕਰਤੀਆਂ। ਮੰਨ ਲਈ ਗੱਲ ਵੀ ਸਰਕਾਰ ਕੋਲ ਪੈਸਾ ਨਹੀਂ ਹੈਗਾ, ਬਟ ਲਾਅ ਐਂਡ ਆਰਡਰ ਤਾਂ ਮੁੱਖ ਹੈ। ਜੇ ਆਪਾਂ ਕਿਸੇ ਦੀ ਜਾਨ ਤੇ ਮਾਲ ਦੀ ਰੱਖਿਆ ਨਹੀਂ ਕਰ ਸਕਦੇ, ਤਾਂ ਸਰਕਾਰ ਨੂੰ ਰਹਿਣ ਦਾ ਕੋਈ ਹੱਕ ਨਹੀਂ। ਤਾਂ ਸਰਕਾਰ ਨੂੰ ਜਗਾਉਣ ਵਾਸਤੇ ਅਸੀਂ ਡੀਐਸਪੀ ਨੂੰ ਮੈਮੋਰੈਂਡਮ ਦੇਵਾਂਗੇ, ਤਾਂ ਕਿ ਸਰਕਾਰ ਦੇ ਸਿਰ ਤੇ ਕੋਈ ਜੂੰ ਸਰਕ ਸਕੇ।